ਤੁਸੀਂ ਦੇਖ ਰਹੇ ਹੋ Punjabi Virsa TV.
ਕਿ ਜੇਕਰ ਲਾਰੈਂਸ ਬਿਸ਼ਨੋਈ ਵਰਗੇ ਜਾਂ ਗੋਲਡੀ ਬਰਾੜ ਵਰਗੇ ਪੰਜਾਬ ਦੇ ਵਿੱਚ ਆ ਕੇ ਇੱਕ ਉੱਭਰਦੇ ਗਾਇਕ ਸਿੱਧੂ ਮੂਸੇਵਾਲੇ ਨੂੰ ਮਰਵਾ ਸਕਦੇ ਆ, ਤਾਂ ਹਜ਼ਾਰਾਂ ਕਿਲੋਮੀਟਰ ਬੈਠਾ ਦੂਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਕੁਝ ਵੀ ਵਾਪਰ ਸਕਦਾਗਾ। ਕਿ ਸਰਕਾਰ ਉਹਨਾਂ ਦੇ ਪੁੱਤਰ ਜਾਣੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਰਵਾ ਸਕਦੀ ਆ, ਜਾਣੀ ਕਿ ਜਿਹੜੀ ਕਿ ਡਿਬਰੂਗੜ੍ਹ ਦੀ ਕੇਂਦਰੀ ਜੇਲ੍ਹ ਆ। ਜਿਸ ਤਰ੍ਹਾਂ ਅੱਜ ਪੰਜਾਬ ਦੇ ਹਾਲਾਤ ਨੇ ਕਿ ਜਣੇ ਖਣੇ ਨੂੰ ਇਹ ਨਹੀਂ ਪਤਾ ਲੱਗਦਾ ਕਿ ਬੰਦਾ ਬਾਹਰ ਨਿਕਲਦਾ ਉਹਦੇ ਕਦੋਂ ਗੋਲੀ ਵੱਜ ਜਾਵੇ। ਨੈਸ਼ਨਲ ਮੀਡੀਆ ਦੀ ਟੁਣ ਉਹੀ ਆ ਜੋ ਅਮਿਤ ਸ਼ਾਹ ਕਹਿੰਦਾ, ਜੋ ਮੋਦੀ ਕਹਿੰਦਾ, ਜੋ ਦਿੱਲੀ ਦੇ ਆ ਕੇ ਕਹਿੰਦੇ ਨੇ।
ਅਕਾਲੀ ਦਲ ਸਿੱਖਾਂ ਦੀ ਇੱਕ ਵੱਡੀ ਜਮਾਤ ਹੈ, ਕਿ ਉਹ ਤੁਹਾਡੇ ਹੱਕ 'ਚ ਕਿਉਂ ਨਹੀਂ ਆ ਰਹੀ?
ਨਹੀਂ, ਇਹ ਤੇ ਮੇਰਾ ਖਿਆਲ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜੋ ਇਹ ਤਸ਼ੱਦਦ ਸਿੱਖ ਸੋਚ ਦੇ ਉੱਪਰ ਹੋ ਰਿਹਾ।
ਤੂੰ ਅੱਜ ਦਿੱਲੀ ਦੇ ਨਾਲ ਰਲ ਕੇ ਜਾਂ ਕੇਂਦਰ ਦੇ ਨਾਲ ਰਲ ਕੇ ਅੱਜ ਸਿੱਖਾਂ ਦੇ ਨਾਲ ਧੱਕਾ ਕਰ ਰਿਹਾ। ਉਹਨਾਂ ਸਿੱਖਾਂ ਨੇ ਤੈਨੂੰ ਇਸ ਕੁਰਸੀ ਉੱਤੇ ਬਿਠਾਇਆ ਸੀ, ਤੈਨੂੰ ਅੱਜ ਅਮਿਤ ਸ਼ਾਹ ਤੇ ਮੋਦੀ ਵਰਤ ਰਹੇ ਨੇ ਜਾਂ ਆਰ ਐਸ ਐਸ ਵਰਤ ਰਹੀ ਆ ਜਾਂ ਹੋਰ ਜਥੇਬੰਦੀਆਂ ਵਰਤ ਰਹੀਆਂ ਨੇ। ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਜਿਹੜੀ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਸਰਕਾਰ ਨੇ ਹੁਣ ਤੀਜੀ ਵਾਰ NSA ਲਗਾ ਦਿੱਤੀ ਆ, ਜਿਹੜੀ ਕਿ ਬਹੁਤ ਹੀ ਮੰਦਭਾਗਾ ਇਹ ਕਰਾਰ ਆ। ਦੇਖੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਭਗਵੰਤ ਮਾਨ ਸਿਆਂ, ਤੂੰ ਅੱਜ ਦਿੱਲੀ ਦੇ ਨਾਲ ਰਲ ਕੇ ਜਾਂ ਕੇਂਦਰ ਦੇ ਨਾਲ ਰਲ ਕੇ ਅੱਜ ਸਿੱਖਾਂ ਦੇ ਨਾਲ ਧੱਕਾ ਕਰ ਰਿਹਾ। ਉਹਨਾਂ ਸਿੱਖਾਂ ਨੇ ਤੈਨੂੰ ਇਸ ਕੁਰਸੀ ਉੱਤੇ ਬਿਠਾਇਆ ਸੀ, ਪਰ ਤੈਨੂੰ ਲੱਗਦਾ ਤੈਨੂੰ ਅੱਜ ਅਮਿਤ ਸ਼ਾਹ ਤੇ ਮੋਦੀ ਵਰਤ ਰਹੇ ਨੇ ਜਾਂ ਆਰ ਐਸ ਐਸ ਵਰਤ ਰਹੀ ਆ ਜਾਂ ਹੋਰ ਜਥੇਬੰਦੀਆਂ ਵਰਤ ਰਹੀਆਂ ਨੇ ਜਿਹੜੀ ਕਿ ਸਿੱਖਾਂ ਦੇ ਖਿਲਾਫ ਨੇ। ਪਰ ਤੂੰ ਪੰਜਾਬ ਦਾ ਖਾਧਾ, ਪੰਜਾਬ ਦਾ ਤੈਨੂੰ ਲੋਕਾਂ ਨੇ ਜਿਤਾਇਆ ਤੇ ਮੁੱਖ ਮੰਤਰੀ ਬਣਾਇਆ, ਤੇ ਅੱਜ ਹੀ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਸਿੱਖਾਂ ਦੇ ਨਾਲ ਇਹ ਧੱਕਾ ਕਰ ਰਿਹਾ, ਜਾਣੀ ਕਿ ਤੀਜੀ ਵਾਰ NSA ਜਿਹੜਾ ਸਰਾਸਰ ਧੱਕਾ ਗਾ। ਪਹਿਲਾਂ ਤੁਹਾਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੀਆਂ ਇੱਕ ਵੀਡੀਓ ਸੁਣਾਉਣੇ ਆ, ਉਸ ਤੋਂ ਬਾਅਦ ਗੱਲਬਾਤ ਕਰਦੇ ਆ ਕਿ ਭਗਵੰਤ ਮਾਨ ਨੂੰ ਇਹ ਜਿਹੜਾ ਅੰਮ੍ਰਿਤਪਾਲ ਸਿੰਘ ਤੇ ਤੀਜੀ ਵਾਰ NSA ਲਾਉਣਾ ਜਿਹੜਾ ਉਹ ਮਹਿੰਗਾ ਪੈ ਸਕਦਾ ਗਾ ਦੋ ਹਜ਼ਾਰ ਸਤਾਈ ਦੇ ਵਿੱਚ। ਤੁਸੀਂ ਵੇਖ ਲਿਓ ਕਿ ਆਉਣ ਵਾਲਾ ਟਾਈਮ ਭਾਈ ਅੰਮ੍ਰਿਤਪਾਲ ਸਿੰਘ ਦਾ ਹੋਵੇਗਾ, ਕਿਉਂਕਿ ਕਹਿੰਦੇ ਹੁੰਦੇ ਆ, ਜਵੇ ਬਾਣ ਲਾਗਿਓ ਤਵੇ ਰੋਸ ਜਾਗਿਓ। ਜਿਸ ਤਰ੍ਹਾਂ ਬੰਦਾ ਕਿਸੇ ਉੱਤੇ ਜ਼ੁਲਮ ਕਰਦਾ ਤੇ ਫਿਰ ਹਥਿਆਰ ਉਠਾਉਣਾ ਜਾਂ ਸ਼ਮਸ਼ੀਰ ਉਠਾਉਣਾ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾਗਾ ਕਿ ਜਵੇਂ ਬਾਣ ਲਾਗਿਓ ਤਵੇ ਰੋਸ ਜਾਗਿਓ, ਤਾਂ ਫਿਰ ਰੋਸ ਆ ਲੋਕਾਂ ਦਾ ਉਹ ਭੜਕਦਾਗਾ। ਫਿਰ ਸਰਕਾਰਾਂ ਨੇ ਫਿਰ ਮਿੰਨਤਾਂ ਕਰਦੀਆਂ ਨੇ ਬਾਅਦ ਦੇ ਵਿੱਚ। ਪਹਿਲਾਂ ਤੁਹਾਨੂੰ ਵੀਡੀਓ ਸੁਣਾਉਣੇ ਆ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਦੀ।
ਲਾਅ ਐਂਡ ਆਰਡਰ ਸਥਿਤੀ ਨੂੰ ਖਤਰਾ ਵਾ ਸੀ, ਇਹੋ ਜਿਹੀ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ।
ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਸੀ, ਕੋਈ ਅਦਾਰੇ ਨਾਲ, ਕੋਈ ਮੁੱਖ ਮੰਤਰੀ ਨਾਲ ਜਾਂ ਉਹਨਾਂ ਦੇ ਦਫ਼ਤਰ 'ਚ?
ਨਹੀਂ, ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ। ਸਾਨੂੰ ਤੇ ਮੀਡੀਆ ਥਰੂ ਸਾਰਾ ਕੁਝ ਪਤਾ ਲੱਗ ਰਿਹਾ ਇਹ ਆਹ ਚੀਜ਼ਾਂ ਵਾਪਰਦੀਆਂ ਤੇ ਇਸ ਇਹ ਇਸ
ਅੱਛਾ, ਤੁਹਾਡੇ ਵੱਲੋਂ ਵੀ ਇੱਕ ਪਾਰਟੀ ਬਣਾਈ ਗਈ ਸੀ, ਉਸ ਪਾਰਟੀ ਵੱਲੋਂ ਫਿਰ ਕੀ ਕੀਤਾ ਗਿਆ ਜੀ? ਉਹ ਬਸ ਉੱਥੋਂ ਦੇ ਅਕਾਲ ਤਖਤ ਸਾਹਿਬ ਤੋਂ ਬਾਹਰ ਆ ਕੇ ਖਤਮ ਹੋ ਗਈ ਹੈ?
ਨਹੀਂ, ਪਾਰਟੀ ਸਾਡੀ ਚੱਲ ਰਹੀ ਹੈ ਜੀ, ਪਾਰਟੀ ਸਾਡੀ ਭਰਤੀ ਚੱਲ ਰਹੀ ਆ, ਸਾਡੀਆਂ ਸਾਰੀਆਂ ਟੀਮਾਂ ਜ਼ਿਲ੍ਹਿਆਂ 'ਚ ਬਣ ਗਈਆਂ। ਅਸੀਂ ਵਿਸਾਖੀ ਦੇ ਤੇਰਾਂ ਤਰੀਕ ਨੂੰ ਬਹੁਤ ਵੱਡੀ ਕਾਨਫਰੰਸ ਕਰਕੇ ਇਹ ਇਹਨਾਂ ਦੂਜੀਆਂ ਪਾਰਟੀਆਂ ਨੂੰ ਦੱਸ ਦਿੱਤਾ ਵੀ ਅਸੀਂ ਇਸੇ ਚੀਜ਼ ਤੋਂ ਘਬਰਾ ਕੇ ਸਾਰਾ ਕੁਝ ਕੀਤਾ ਜਾ ਰਿਹਾ।
ਅੱਛਾ, ਅਕਾਲੀ ਦਲ ਸਿੱਖਾਂ ਦੀ ਅਕਾਲੀ ਦਲ ਸਿੱਖਾਂ ਦੀ ਇੱਕ ਵੱਡੀ ਜਮਾਤ ਹੈ, ਕਿ ਉਹ ਤੁਹਾਡੇ ਹੱਕ 'ਚ ਕਿਉਂ ਨਹੀਂ ਆ ਰਹੀ?
ਨਹੀਂ, ਇਹ ਤੇ ਮੇਰਾ ਖਿਆਲ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜੋ ਇਹ ਤਸ਼ੱਦਦ ਸਿੱਖ ਸੋਚ ਦੇ ਉੱਪਰ ਹੋ ਰਿਹਾ, ਇੱਕ ਪੰਜਾਬ ਦੇ ਹੱਕਾਂ ਹਕੂਕਾਂ ਲਈ ਕੋਈ ਵੀ ਜਿਹੜਾ ਬੰਦਾ ਆਵਾਜ਼ ਬੁਲੰਦ ਕਰਦਾ, ਉਹਦੇ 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 ਨਾਲ ਇੱਦਾਂ ਹੋ ਰਹੀ ਹੈ, ਤੇ ਉਹਨਾਂ ਦਾ ਫਰਜ਼ ਬਣਦਾ, ਸਾਰੀਆਂ ਧਿਰਾਂ ਦਾ ਫਰਜ਼ ਬਣਦਾ ਕਿ ਇਹ ਜ਼ੁਲਮ ਦੇ ਖਿਲਾਫ ਲੜਨਾ।
ਪਰ ਆ ਕਿਉਂ ਨਹੀਂ ਰਹੇ? ਸਵਾਲ ਇਹ ਵੀ ਹੈ ਨਾ, ਆ ਕਿਉਂ ਨਹੀਂ ਰਹੇ?
ਇਹ ਇਹ ਤੇ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਕਿਉਂ ਨਹੀਂ ਆ ਰਹੇ।
ਅੱਜ ਤੁਸੀਂ ਸਿੰਘ ਸਾਹਿਬ ਨਾਲ ਵੀ ਮੁਲਾਕਾਤ ਕਰ ਰਹੇ ਹੋ ਜੀ?
ਹਾਂ, ਅਸੀਂ ਉਹਨਾਂ ਨੂੰ ਵੀ ਮਿਲਾਂਗੇ, ਪ੍ਰਧਾਨ ਸਾਹਿਬ ਨਾਲ ਵੀ ਮਿਲਾਂਗੇ ਕਿ ਉਹਨਾਂ ਦਾ ਵੀ ਫਰਜ਼ ਬਣਦਾ ਕਿ ਕੌਮ ਦੇ ਆਗੂ ਆ ਉਹਨਾਂ।
ਇਹ ਸਨ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ, ਜਿਨ੍ਹਾਂ ਨੇ ਕਿ ਗੱਲਾਂ ਕਹੀਆਂ ਨੇ, ਸਰਕਾਰ ਤੇ ਦੋਸ਼ ਲਾਏ ਨੇ ਕਿ ਸਰਕਾਰ ਉਹਨਾਂ ਦੇ ਪੁੱਤਰ ਜਾਣੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਮਰਵਾ ਸਕਦੀ ਆ, ਜਾਣੀ ਕਿ ਜਿਹੜੀ ਕਿ ਡਿਬਰੂਗੜ੍ਹ ਦੀ ਕੇਂਦਰੀ ਜੇਲ੍ਹ ਆ ਉਹਦੇ ਵਿੱਚ ਕਈ ਗੈਂਗਸਟਰ ਨੇ। ਇਸ ਕਰਕੇ ਜਿਹੜਾ ਅਮ੍ਰਿਤਪਾਲ ਸਿੰਘ ਦਾ ਖਤਰਾ ਵੱਧ ਗਿਆ, ਕਿਉਂਕਿ ਇਕੱਲਾ ਬੰਦਾ, ਤੁਹਾਨੂੰ ਪਤਾ ਹੈਗਾ ਕਿ ਜੇਕਰ ਲਾਰੈਂਸ ਬਿਸ਼ਨੋਈ ਵਰਗੇ ਜਾਂ ਗੋਲਡੀ ਬਰਾੜ ਵਰਗੇ ਪੰਜਾਬ ਦੇ ਵਿੱਚ ਆ ਕੇ ਇੱਕ ਉੱਭਰਦੇ ਗਾਇਕ ਸਿੱਧੂ ਮੂਸੇਵਾਲੇ ਨੂੰ ਮਰਵਾ ਸਕਦੇ ਆ, ਤਾਂ ਹਜ਼ਾਰਾਂ ਕਿਲੋਮੀਟਰ ਬੈਠਾ ਦੂਰ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਕੁਝ ਵੀ ਵਾਪਰ ਸਕਦਾ ਗਾ। ਇਹ ਵੱਡਾ ਖਾਦਸਾ ਗਾ, ਪਰਮਾਤਮਾ ਪਰ ਮਿਹਰ ਭਰਿਆ ਹੱਥ ਰੱਖੇ। ਪਰ ਜਿਸ ਤਰ੍ਹਾਂ ਅੱਜ ਭਾਈ ਅਮ੍ਰਿਤਪਾਲ ਸਿੰਘ ਦੇ ਦੁਸ਼ਮਣ ਬਣੇ ਹੋਏ ਨੇ, ਟੌਟ ਬਣੇ ਹੋਏ ਨੇ, ਜੋ ਸਰਕਾਰਾਂ ਦੇ ਜੋ ਸਰਕਾਰਾਂ ਦੀਆਂ ਚਾਪਲੂਸੀਆਂ ਕਰ ਰਹੇ ਨੇ, ਟੌਟਪਣਾ ਕਰ ਰਹੇ ਨੇ, ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜੋ ਜ਼ਹਿਰ ਉਗਲ ਰਹੇ ਨੇ, ਹੁਣ ਕੱਲਾ ਇਹਨਾਂ ਦਾ ਜਿਹੜਾ ਇਹ ਮਕਸਦ ਰਹਿ ਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਕਿਵੇਂ ਦਬਾਉਣਾ, ਤਾਂ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਪਾਰਟੀ ਵੋਟਾਂ ਦੇ ਵਿੱਚ ਖੜੀ ਨਾ ਹੋ ਸਕੇ।
ਤਾਂ ਲੋਕਾਂ ਦੇ ਅੰਦਰ ਜਿਹੜਾ ਇੱਕ ਡਰ ਭਰਿਆ ਜਾ ਸਕੇ, ਤਾਂ ਕਿ ਜਿਹੜੇ ਨੌਜਵਾਨ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕਿਵੇਂ ਪਿੱਛੇ ਹਟਾਇਆ ਜਾ ਸਕੇ। ਇਹ ਕੇਂਦਰ ਅਤੇ ਪੰਜਾਬ ਦੀ ਸਰਕਾਰ, ਜਾਣੀ ਕਿ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਆ, ਲੋਕਾਂ ਦੇ ਅੰਦਰ ਇੱਕ ਡਰਾ ਪੈਦਾ ਕਰ ਰਹੀ ਆ। ਆਪਣੇ ਔਗਣ ਛੁਪਾਉਣ ਦੀ ਖਾਤਰ ਇੱਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਉਹਨਾਂ ਦੇ ਪਰਿਵਾਰ ਨੂੰ ਇਹ ਟਾਰਗੇਟ ਕੀਤਾ ਜਾ ਰਿਹਾ। ਇਸ ਕਾਲੇ ਕਾਨੂੰਨ ਦਾ ਹਰ ਇੱਕ ਨੂੰ ਵਿਰੋਧ ਕਰਨਾ ਚਾਹੀਦਾ। ਹੁਣ ਸਾਡੀਆਂ ਕਿੱਥੇ ਗਈਆਂ ਸਿੱਖ ਜਥੇਬੰਦੀਆਂ? ਹੁਣ ਕਿੱਥੇ ਗਏ ਸਾਡੇ ਕਿਸਾਨ ਲੀਡਰ, ਕਿਸਾਨ ਆਗੂ? ਬੱਤੀ ਤੇਤੀ ਜਥੇਬੰਦੀਆਂ, ਕਿਸੇ ਦਾ ਮੂੰਹ ਨਹੀਂ ਖੁੱਲਿਆ, ਸਭ ਦੇ ਤਾਲੇ ਬੰਦ ਆ। ਕਿੱਥੇ ਗਈਆਂ ਸਾਡੀਆਂ ਕਿਸਾਨ ਜਥੇਬੰਦੀਆਂ? ਸਭ ਦੇ ਤਾਲੇ ਕਿਉਂ ਬੰਦ ਹੋਏ ਨੇ? ਮੂੰਹ ਤੇ ਚੇਪੀਆਂ ਕਿਉਂ ਲੱਗੀਆਂ ਨੇ? ਇਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਬੋਲਦੇ ਹੁੰਦੇ ਸੀ ਨਿਡਰਤਾ ਦੇ ਨਾਲ, ਲੱਖਾ ਸਿਧਾਣਾ ਬੋਲਦਾ ਹੁੰਦਾ ਸੀ, ਅੱਜ ਉਹ ਵੀ ਕਿਉਂ ਚੁੱਪ ਨੇ? ਕਿਉਂਕਿ ਪਤਾ ਨਹੀਂ ਭਾਈ ਇਹ ਬਿਪਤਾ ਕਿਹਦੇ ਪੁੱਤਰ ਉੱਤੇ, ਕਿਹਦੇ ਉੱਪਰ ਪੈ ਜਾਵੇ। ਇਹਦਾ ਵਿਰੋਧ ਸਭ ਨੂੰ ਕਰਨਾ ਚਾਹੀਦਾ ਗਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਕਰਨਾ ਚਾਹੀਦਾ ਗਾ। ਇਹ ਇਕੱਲਾ ਜਾਂ ਅਖਬਾਰਾਂ ਦੇ ਵਿੱਚ ਬਿਆਨ ਦੇ ਕੇ ਨਹੀਂ ਸਰਨਾ, ਇਹ ਲੋਕਾਂ ਨੂੰ ਆਪਣਾ ਇੱਕ ਮੋਰਚਾ ਖੋਲ੍ਹਣਾ ਚਾਹੀਦਾ ਸਰਕਾਰ ਦੇ ਖਿਲਾਫ ਕਿ ਧੱਕੇਸ਼ਾਹੀ ਤੁਸੀਂ ਭਾਈ ਕਿਉਂ ਕਰ ਰਹੇ ਹੋ। ਠੀਕ ਆ ਕਿ ਜਿਹੜੇ ਉਹਦੇ ਤੇ ਕੇਸ ਬਣੇ ਆ ਜਾਂ ਤੁਸੀਂ ਬਣਾਏ ਆ ਧੱਕੇ ਦੇ ਨਾਲ, ਉਹਨਾਂ ਕੇਸਾਂ ਦੇ ਤਹਿਤ ਤੁਸੀਂ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕਰੋ। ਪਰ ਇਹ ਕਿੱਥੋਂ ਦਾ ਕਾਨੂੰਨ ਆ ਕਿ ਭਾਈ ਤੁਸੀਂ ਇੱਕ ਬੰਦੇ ਨੂੰ, ਇੱਕ ਉਸ ਨੌਜਵਾਨ ਨੂੰ ਜਿਹੜਾ ਕਿ ਵਿਦੇਸ਼ ਦੀ ਧਰਤੀ ਤੋਂ ਪੰਜਾਬ ਆਇਆ, ਜਿਹਨੇ ਅੰਮ੍ਰਿਤ ਦੀ ਗੱਲ ਕੀਤੀ, ਜਿਹਨੇ ਨਸ਼ੇ ਛਡਾਉਣ ਦੀ ਗੱਲ ਕੀਤੀ, ਜਿਹਨੇ ਕੁਰਾਹੇ ਪੈ ਰਹੇ ਨੌਜਵਾਨਾਂ ਦੀ ਗੱਲ ਕੀਤੀ, ਤੇ ਸਾਡੀਆਂ ਮਾਵਾਂ ਭੈਣਾਂ ਭੁੱਬਾਂ ਮਾਰ ਮਾਰ ਰੋਂਦੀਆਂ ਸੀ ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਫੜਿਆ, ਅੱਜ ਵੀ ਉਹ ਰੋਂਦੀਆਂ ਨੇ। ਪਰ ਅੱਜ ਮੀਡੀਆ ਬੇਸ਼ੱਕ ਬਾਤ ਚੁੱਕ ਰਿਹਾ, ਪੰਜਾਬ ਦਾ ਮੀਡੀਆ, ਨੈਸ਼ਨਲ ਮੀਡੀਆ ਦੀ ਟੁਣ ਉਹੀ ਆ ਜੋ ਅਮਿਤ ਸ਼ਾਹ ਕਹਿੰਦਾ, ਜੋ ਮੋਦੀ ਕਹਿੰਦਾ, ਜੋ ਦਿੱਲੀ ਦੇ ਆ ਕੇ ਕਹਿੰਦੇ ਨੇ। ਇਹ ਸਭ ਨੂੰ ਇਹ ਸੋਚਣਾ ਬਣਦਾ ਗਾ। ਇਹ ਮੁੱਦਾ ਬੜਾ ਗੰਭੀਰ ਆ। ਬੇਸ਼ੱਕ ਇਸ ਤੇ ਕਈ ਜਥੇਬੰਦੀਆਂ ਦੇ ਬਿਆਨ ਆ ਚੁੱਕੇ ਨੇ, ਪਰ ਬਿਆਨ ਹੀ ਇਕੱਲੇ ਬਿਆਨ ਬਣ ਕੇ ਨਾ ਰਹਿ ਜਾਣ। ਜੇਕਰ ਭਾਈ ਤੁਸੀਂ ਕਿਸੇ ਨੌਜਵਾਨ ਦੀ ਜਾਨ ਬਚਾਉਣੀ ਹੈ ਤੇ ਤੁਹਾਨੂੰ ਅੱਗੇ ਆਉਣਾ ਪਊਗਾ। ਜੇਕਰ ਤੁਸੀਂ ਅੱਜ ਚੁੱਪ ਬੈਠੇ ਰਹੇ, ਤੁਸੀਂ ਯਾਦ ਰੱਖ ਲਓ, ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਜਿਸ ਤਰ੍ਹਾਂ ਦੀਪ ਸਿੱਧੂ ਦਾ ਸ਼ਹੀਦ ਕੀਤਾ ਤੇ ਆਉਣ ਵਾਲਾ ਟਾਈਮ ਆ ਭਾਈ ਬਹੁਤ ਨਾਜ਼ੁਕ ਆ। ਇਹ ਬੜਾ ਭਾਪਣ ਦੀ ਗੱਲ ਆ ਇਹ, ਕਿਉਂਕਿ ਸਾਡੇ ਜਿਹੜੇ ਦੁਸ਼ਮਣ ਤਾਕਤਾਂ ਨੇ ਜਿਹੜੀਆਂ, ਉਹ ਵਿਦੇਸ਼ਾਂ ਦੀ ਧਰਤੀ ਉੱਤੇ ਜਾ ਕੇ ਬੰਦੇ ਮਾਰ ਸਕਦੀਆਂ ਨੇ, ਤੇ ਇਸ ਧਰਤੀ ਉੱਤੇ ਤਾਂ ਉਹਨਾਂ ਦੇ ਲਈ ਇੱਕ ਮਿੰਟ ਨਹੀਂ ਲੱਗਣਾ।
ਇਹ ਗੱਲਾਂ ਕਿਉਂ ਅੱਜ ਮੈਨੂੰ ਕਹਿਣੀਆਂ ਪੈ ਰਹੀਆਂ ਨੇ? ਕਿਉਂਕਿ ਹਾਲਾਤ ਦਿਸ ਰਹੇ ਨੇ, ਜਿਸ ਤਰ੍ਹਾਂ ਅੱਜ ਪੰਜਾਬ ਦੇ ਹਾਲਾਤ ਨੇ ਕਿ ਜਣੇ ਖਣੇ ਨੂੰ ਇਹ ਨਹੀਂ ਪਤਾ ਲੱਗਦਾ ਕਿ ਬੰਦਾ ਬਾਹਰ ਨਿਕਲਦਾ ਉਹਦੇ ਕਦੋਂ ਗੋਲੀ ਵੱਜ ਜਾਵੇ। ਤਾਂ ਫਿਰ ਜਿਹਦੇ ਇਹ ਸਮਝ ਲਓ ਕਿ ਜਿਹਦੇ ਸਰਕਾਰਾਂ ਹੀ ਦੁਸ਼ਮਣ ਬਣ ਜਾਣ, ਜਿਹਦੇ ਕਿ ਪੰਥਕ ਆਗੂ ਕਹਾਉਣ ਵਾਲੇ ਦੁਸ਼ਮਣ ਬਣ ਜਾਣ, ਜਿਹਦੀਆਂ ਜਥੇਬੰਦੀਆਂ ਦੁਸ਼ਮਣ ਬਣ ਬਣ ਜਾਣ, ਜਿਹਦੇ ਆਪੇ ਖਰੀਦ ਲਏ ਸਰਕਾਰਾਂ ਏਜੰਸੀਆਂ ਦੇ ਧੱਕੇ ਚੜ੍ਹੇ ਲੋਕ ਦੁਸ਼ਮਣ ਬਣ ਜਾਣ, ਤੇ ਭਾਈ ਫਿਰ ਉਹਦਾ ਰੱਬ ਹੀ ਰਾਖਾਗਾ। ਅੱਜ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੀ ਮੈਂ ਦੇਖੀ ਆਵਾਜ਼, ਕਿਉਂਕਿ ਪੁੱਤਾਂ ਵਾਲੇ ਪੁੱਤਾਂ ਦੇ ਦਰਦ ਬਾਰੇ ਔਖੇ ਹੁੰਦੇ ਆ। ਦੱਸੋ ਉਹਨੇ ਕੀ ਗੁਨਾਹ ਕਰਤਾ, ਮੈਨੂੰ ਇਹ ਗੱਲ ਦੱਸ ਦੇ, ਸਰਕਾਰ ਦੱਸ ਦੇ, ਮੀਡੀਆ ਦੱਸ ਦੇ, ਹੋਰ ਪਾਰਟੀਆਂ ਦੱਸ ਦੇਣਾ, ਅਕਾਲੀ ਦਲ ਮਾਨ ਦੱਸ ਦੇਵੇ, ਅਕਾਲੀ ਦਲ ਬਾਦਲ ਧੜਾ ਦੱਸ ਦੇਵੇ, ਜਾਂ ਕੋਈ ਹੋਰ ਇੱਕ ਦੂਜਾ ਜਿਹੜਾ ਦੂਜਾ ਤੀਜਾ ਦੱਸ ਦੇਵੇ। ਤੁਸੀਂ ਕਹਤਾ ਕਿ ਖਾਲਿਸਤਾਨ ਦੀ ਗੱਲ ਨਹੀਂ ਕਰਦਾ ਤੇ ਅਸੀਂ ਤਾਂ ਪਾਸਾ ਵੱਟ ਲਿਆ। ਤੁਸੀਂ ਖਾਲਿਸਤਾਨ ਲੈ ਲਿਆ ਪਹਿਲਾਂ, ਤੁਹਾਨੂੰ ਚਾਲੀ ਸਾਲ ਹੋ ਗਏ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਅੱਜ ਤੁਸੀਂ ਲੋਕਾਂ ਨੂੰ, ਨੌਜਵਾਨਾਂ ਨੂੰ ਕੁਰਾਹੇ ਪਾ ਰਹੇ ਹੋ। ਅੱਜ ਉਹ ਨੌਜਵਾਨ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਆ, ਉਹ ਜਦੋਂ ਬਾਹਰ ਆਊਗਾ ਭਾਈ ਉਦੋਂ ਗੱਲ ਕਰਿਓ, ਉਦੋਂ ਦੱਸਿਓ ਕਿ ਅੱਜ ਕੀ ਗੱਲ ਹੁੰਦੀ ਆ। ਅੱਜ ਉਸ ਪਰਿਵਾਰ ਤੇ ਵਿਪਤਾ ਪਈ ਆ। ਜੇਕਰ ਉਸ ਪਰਿਵਾਰ ਦੇ ਨਾਲ ਆ ਅੱਜ ਬੰਦਾ ਜਥੇਬੰਦੀ ਜਾਂ ਕੋਈ ਜਥੇਬੰਦੀ ਨਾ ਖੜੀ, ਜਾਂ ਅੱਜ ਸਿੱਖ ਜਥੇਬੰਦੀਆਂ ਤੋਂ ਇਲਾਵਾ ਕਿਸਾਨ ਜਥੇਬੰਦੀਆਂ ਨਾ ਖੜੀਆਂ, ਜਾਂ ਹੋਰ ਜਥੇਬੰਦੀਆਂ ਕਿੰਨੀਆਂ ਨੇ ਪੰਜਾਬ ਦੇ ਵਿੱਚ ਨਾ ਖੜੀਆਂ, ਤੇ ਆਉਣ ਵਾਲਾ ਭਾਈ ਤੁਹਾਨੂੰ ਵੀ ਕੋਈ ਬਚਾ ਨਹੀਂ ਸਕਦਾ। ਤੁਹਾਡੇ ਜਥੇਬੰਦੀਆਂ ਵੀ ਖੇਰੂ ਖੇਰੂ ਹੋਣਗੀਆਂ, ਤੁਹਾਡੀਆਂ ਪ੍ਰਧਾਨਗੀਆਂ ਖੁੱਸਣਗੀਆਂ, ਬੜਾ ਕੁਝ ਪੰਜਾਬ ਦੇ ਵਿੱਚ ਹੋਣ ਵਾਲਾ ਗਾ। ਤੇ ਇਹਦੇ ਵਿੱਚ ਸਿੱਧਾ ਸਿੱਧਾ ਮੈਂ ਇਹ ਕਹਿ ਦੇਵਾਂ ਕਿ ਬੀਜੇਪੀ ਪੰਜਾਬ ਦੇ ਉੱਤੇ ਕਬਜ਼ਾ ਕਰੂ। ਇਸ ਦੀ ਵੀਡੀਓ ਅੱਜ ਸਾਂਭ ਕੇ ਰੱਖ ਲਿਓ, ਮੇਰੀਆਂ ਗੱਲਾਂ ਨੇ ਜਿਹੜੀਆਂ ਅੱਜ ਸਾਂਭ ਕੇ ਰੱਖ ਲਿਓ। ਇਹ ਬੀਜੇਪੀ ਇਸ ਪੰਜਾਬ ਤੇ ਹਮਲਾ ਕਰੂਗੀ, ਪੰਜਾਬ ਤੇ ਕਬਜ਼ਾ ਕਰੂ। ਉਸ ਤੋਂ ਬਾਅਦ ਤੁਹਾਡੇ ਨੌਜਵਾਨਾਂ ਨੂੰ ਨੱਬੇ ਬਾਨਵੇਂ ਦਹਾਕੇ ਦੇ ਵਾਂਗ ਚੁੱਕ ਚੁੱਕ ਕੇ ਫਿਰ ਸ਼ਹੀਦ ਕਰੂਗੀ। ਫਿਰ ਤੁਸੀਂ ਰੋਵੋਗੇ, ਪਿੱਟੋਗੇ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਨਾ ਛੁਡਾ ਸਕੇ ਤਾਂ ਆਉਣ ਵਾਲਾ ਭਵਿੱਖ ਤੁਹਾਡੇ ਬੱਚਿਆਂ ਦੇ ਲਈ ਵੀ ਬਹੁਤ ਖਤਰੇ ਵਾਲੀ ਘੰਟੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਕਮੈਂਟ ਜਿਹੜੇ ਜ਼ਰੂਰ ਲਿਖਿਓ, ਕਿਉਂਕਿ ਭਗਵੰਤ ਮਾਨ ਸਿਉਂ ਜਿਹੜਾ ਤੂੰ ਕਰ ਰਿਹਾ ਅੱਜ ਬਹੁਤ ਹੀ ਮਾੜਾ ਗਾ, ਕਿਉਂਕਿ ਸਰਕਾਰਾਂ ਦਾ ਪਤਾ ਨਹੀਂ ਕਿ ਭਾਈ ਕਦੋਂ ਡਿੱਗ ਪੈਣਾ, ਕਿਹਦੀ ਸਰਕਾਰ ਕਦੋਂ ਬਣ ਜਾਵੇ, ਤੇ ਫਿਰ ਪਛਤਾਇਆ ਕੁਝ ਨਹੀਂ ਬਣਦਾ ਹੁੰਦਾ। ਫਿਰ ਤੂੰ ਪਹਿਲਾਂ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਜਾਂਦਾ ਬੈਠਦਾ ਹੁੰਦਾ ਸੀ ਭਗਵੰਤ ਮਾਨ, ਫਿਰ ਉਹਨਾਂ ਕਿਸਾਨਾਂ ਉੱਤੇ ਡੰਡੇ ਚਲਾਏ, ਲਾਠੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਸਿੱਟੇ। ਉਹੀ ਭਗਵੰਤ ਮਾਨ ਜਾਂਦਾ ਹੁੰਦਾ ਸੀ ਜਿਹੜੇ ਸਿੰਘ ਬੰਦੀ ਸਿੰਘਾਂ ਦੇ ਰਿਹਾਈ ਦੇ ਮੋਰਚੇ ਦੇ ਵਿੱਚ ਬੈਠੇ ਸੀ, ਬਾਪੂ ਸੂਰਤ ਸਿੰਘ ਜਾਂ ਇੱਕ ਹੋਰ ਸਿੰਘ ਸੀ, ਮੈਂ ਨਾਂ ਵਿਸਰ ਗਿਆ, ਮਾਫ ਕਰਨਾ, ਤੇ ਉਹਨਾਂ ਦੇ ਕੋਲ ਕਹਿੰਦਾ ਹੁੰਦਾ ਸੀ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਲਈ ਅਸੀਂ ਮੋਰਚਾ ਖੋਲਾਂਗੇ, ਪਰ ਸਾਡੀ ਸਰਕਾਰ ਬਣਨ ਦੇ।